ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼੍ਰੀ ਨਾਨਕ ਪਦ ਪੰਕਜ ਬੰਦਨਾ। ਸਿਮਰੋ ਅੰਗਦ ਦੋਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵ ਜੀ, ਹਿਰਦੇ ਧਿਆਵ। ਸ੍ਰੀ ਗੁਰੂ ਰਾਮਦਾਸ ਗੁਣ ਗਾਵ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸੋਭ ਸਮਾਰਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਇ ਬਹਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲ। ਗੁਰ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾਪੁਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਪਾਠ ਹੈ ਸੁਣਹਿ ਨਹਿ ਲੋਭ ਕਮਾਵੈ, ਸ਼ੁਭ ਬਾਣੀ ਪਰ ਤਰਕ ਉਠਾਵੈ। ਤਿਸ ਨਰ ਨਾ ਹੋਏ ਨਰਕ ਪਿਆਨਾ, ਹਾਰ ਜਨਮ ਕੋ ਪੁਨ ਪਛਤਾਨਾ। ਪਾਠ ਸੁਣੈ ਨਹਿ ਭਲੋ ਕਮਾਵੈ, ਸ਼ੁਭ ਬਾਣੀ ਪਰ ਤੁਰਕ ਤਰਕ ਉਠਾਵੈ, ਤਿਸ ਨਰ ਕਾ ਹੋਏ ਨਰਕ ਪਿਆਨਾ। ਹਾਰ ਜਨਮ ਕੋ ਪੁਨ ਪਛਤਾਨਾ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਜਾਤ ਗੁਰੂ ਸਾਹਿਬ ਕਮਾਲ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ ਆਓ, ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਚੱਲ ਰਹੀ ਲੜੀਵਾਰ ਇਤਿਹਾਸ ਦੇ ਨਾਲ ਜੁੜਨਾ ਕਰੀਏ, ਸਵਾਸਾਂ ਨੂੰ ਸਫਲਾ ਕਰੀਏ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਕੱਲ੍ਹ ਦੇ ਦੀਵਾਨਾਂ ਅੰਦਰ ਇਹ ਸਰਵਣ ਕੀਤਾ ਹੈ ਕਿ ਮਹਾਰਾਜ ਕਹਿੰਦੇ ਭਾਈ ਉਸ ਨੂੰ ਮੰਨ ਲੈਣਾ, ਨਿਰੰਕਾਰ ਦੀ ਆਗਿਆ ਦੇ ਵਿੱਚ ਰਹਿਣਾ, ਉਹਦੇ ਵਿੱਚ ਹੀ ਭਲਾ ਹੈ। ਕਿਉਂਕਿ ਜਿੰਨੇ ਵੀ ਅਵਤਾਰ ਹੋਏ ਆ ਭਾਈ, ਰਾਮ ਵਰਗੇ, ਕ੍ਰਿਸ਼ਨ ਵਰਗੇ, ਉਹਨਾਂ ਦੇ ਅਵਤਾਰਾਂ ਦੀ ਕਥਾ ਗੁਣਾਂ ਦਾ ਖਜ਼ਾਨਾ ਹੈ। ਸਤਿਗੁਰੂ ਨਾਨਕ ਮਹਾਰਾਜ ਦਾ ਪ੍ਰਸੰਗ ਵਰਣਨ ਕਰਦੇ ਹੈ ਕਿ ਉਸ ਉੱਤੇ ਜੋ ਮੂਰਖ ਤਰਕ ਕਰਦੇ ਹਨ, ਉਹ ਝੂਠੇ ਗੁਣਾਂ ਵਾਲੇ ਨੇ, ਉਹ ਭੇਦ ਨਹੀਂ ਪਾ ਸਕਦੇ। ਉਹ ਜਮਾਂ ਦੇ ਮਾਰ ਦੇ ਅਧਿਕਾਰੀ ਹੋਣਗੇ, ਆਪਣਾ ਜਨਮ ਜਿਹੜਾ ਉਹ ਵਿਅਰਥ ਗਵਾ ਕੇ ਜਾਣਗੇ। ਤਾਂ ਮਹਾਰਾਜ ਕਹਿੰਦੇ ਇਸ ਕਰਕੇ ਸ਼ੁਭ ਗੱਲਾਂ ਨੂੰ ਉਚਾਰਨ ਕਰਨਾ, ਉਸ ਗੱਲਾਂ ਨੂੰ ਤਾਂ ਜੋ ਸ਼ੁਭ ਬਚਨ ਉਚਾਰਨ ਕਰਦਾ ਉਹਨੂੰ ਤਾਂ ਫਿਰ ਬੁੱਧੀਮਾਨ ਜੀਵ ਵਿਦਵਾਨ ਵੀ ਅੰਗੀਕਾਰ ਕਰਦੇ ਹੈ। ਤੇ ਜਿਹੜਾ ਪੜ੍ਹ ਸੁਣ ਕੇ ਗੁਰਮਤਿ ਨੂੰ ਧਾਰਨ ਕਰਾਉਂਦਾ ਹੈ, ਗੁਰਮਤਿ ਦੀ ਆਗਿਆ ਦਿੰਦਾ ਹੈ, ਗੁਰੂ ਦੇ ਗਿਆਨ ਤੋਂ ਜਾਣੂ ਕਰਾਉਂਦਾ ਹੈ, ਉਹ ਭਾਈ ਭਵ ਸਾਗਰ ਤੋਂ ਪਾਰ ਵੀ ਲੰਘਾਉਂਦਾ, ਉਹਦਾ ਕਿਹਾ ਚੰਗਾ ਹੈ, ਬਚਨ ਮੰਨ ਲੈਣਾ, ਉਹਦੇ ਵਿੱਚ ਕੋਈ ਨੁਕਸਾਨ ਨਹੀਂ ਹੈ। ਤਾਂ ਇਸ ਤਰ੍ਹਾਂ ਮਹਾਰਾਜ ਜੋ ਸਰਵਣ ਕਰਾ ਰਹੇ, ਕਿਉਂਕਿ ਸਿੱਖ ਵੱਲੋਂ ਤਰਕ ਕੀਤੀ ਗਈ ਨਾ ਕਿ ਗੋਪੀ ਚੰਦ ਦੀ ਵਾਰ ਕਿਉਂ ਗਾਈ ਗਈ, ਕਿਉਂ ਗਾਈ ਗਈ। ਤੇ ਮਹਾਰਾਜ ਕਹਿੰਦੇ ਜੋ ਗੁਰੂ ਦੇ ਸਿੱਖ ਹੈ ਉਹਨਾਂ ਦਾ ਕੀਤੇ ਹੋਏ ਬਚਨਾਂ ਨੂੰ ਕਮਾ ਲੈਣਾ, ਗਾ ਲੈਣਾ, ਉਹ ਕੋਈ ਮਾੜੀ ਗੱਲ ਨਹੀਂ ਹੈ। ਉਸ ਪਰਥਾਏ ਜੋ ਮਹਾਰਾਜ ਅਗੰਮੀ ਗਿਆਨ ਦੇ ਰਹੇ ਹੈ, ਆਓ ਸਰਵਣ ਕਰੀਏ, ਰਸਨਾ ਨੂੰ ਕਰੀਏ ਪਵਿੱਤਰ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੜੈ ਸੁਣੈ ਨਹਿ ਭਲੋ ਕਮਾਵੈ, ਸ਼ੁਭ ਬਾਣੀ ਪਰ ਤਰਕ ਉਠਾਵੈ। ਤਿਸ ਨਰ ਕਾ ਹੋਏ ਨਰਕ ਪਿਆਨਾ, ਹਰ ਜਨਮ ਕੋ ਪੁਨ ਪਛਤਾਨਾ। ਕਿ ਜਿਹੜਾ ਪੜ੍ਹ ਸੁਣ ਕੇ ਭਲਾ ਨਹੀਂ ਕਮਾਉਂਦਾ ਨਾ, ਸ਼ੁਭ ਬਾਣੀ ਤੇ ਤਰਕ ਕਰਦਾ ਹੈ, ਉਹ ਮਨੁੱਖ ਨਰਕਾਂ ਨੂੰ ਜਾਊਗਾ। ਮਹਾਰਾਜ ਕਹਿੰਦੇ ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਮਹਾਰਾਜ ਕਹਿੰਦੇ ਭਾਈ ਜਿਹੜਾ ਵੇਦਾਂ ਸ਼ਾਸਤਰ ਨੂੰ ਪੜ੍ਹਦਾ ਨਹੀਂ, ਉਹ ਆਪ ਝੂਠਾ ਹੈ, ਵੇਦ ਸ਼ਾਸਤਰ ਝੂਠੇ ਨਹੀਂ ਹੈ। ਕਿਉਂਕਿ ਸੰਸਾਰ ਦੀ ਕਾਰ ਹੈ ਕਿ ਸੁਣਿਆ ਸੁਣਾਈਆਂ ਅਸੀਂ ਗੱਲਾਂ ਕਰ ਦਿੰਦੇ ਹਾਂ, ਪਰ ਲਿਖਿਆ ਕੀ ਹੈ, ਸੁਣਿਆ ਕੀ ਹੈ, ਕਿਸੇ ਨੂੰ ਕੋਈ ਪਤਾ ਨਹੀਂ। ਕੀ ਵਿਚਾਰ ਉਹਦੇ ਪਿੱਛੇ ਉਹਦੇ ਕੋਈ ਪਤਾ ਨਹੀਂ। ਹੁਣ ਮਹਾਰਾਜ ਕਹਿੰਦੇ ਜਿਵੇਂ ਬਚਨ ਆਪਾਂ ਕੱਲ੍ਹ ਵੀ ਗੱਲ ਕੀਤੀ ਹੈ ਕਿ ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਹੁਣ ਜੇ ਧਰੂ ਦੇ ਜੀਵਨ ਬਾਰੇ ਜਾਣਾਂਗੇ, ਮਹਾਰਾਜ ਦਾ ਇੱਕ ਇਸ਼ਾਰਾ ਦਿੱਤਾ ਨਾ, ਉਹਨੂੰ ਸਮਝਣ ਵਾਸਤੇ ਸਾਨੂੰ ਵੇਦਾਂ ਸ਼ਾਸਤਰਾਂ ਦਾ ਗਿਆਨ ਪ੍ਰਾਪਤ ਕਰਨਾ ਪਊ, ਸਹਾਰਾ ਲੈਣਾ ਪਊ। ਕਿਉਂਕਿ ਵੇਦਾਂ ਸ਼ਾਸਤਰਾਂ 'ਚ ਲਿਖਿਆ ਨਾ ਵੀ ਧਰੂ ਕੌਣ ਸੀ, ਪ੍ਰਹਿਲਾਦ ਕੌਣ ਸੀ, ਕਿਵੇਂ ਉਹਨੇ ਬੰਦਗੀ ਕਮਾਈ, ਕਿਵੇਂ ਪਰਮੇਸ਼ਰ ਦਾ ਮਾਰਗ ਬਣਾਇਆ, ਕਿਵੇਂ ਮਾਤਾ ਨੇ ਸੇਧ ਦਿੱਤੀ, ਕਿਵੇਂ ਗੁਰੂ ਦਾ ਗਿਆਨ ਦਿੱਤਾ ਨਾਰਦ ਨੇ। ਨਾਰਦ ਗੁਰੂ ਸੀ ਪ੍ਰਹਿਲਾਦ ਦਾ, ਧਰੂ ਦਾ। ਤਾਂ ਕਿਵੇਂ ਉਹ ਗੁਰੂ ਬਣ ਕੇ ਨਾਰਦ ਨੇ ਉਹਨੂੰ ਮਾਰਗ ਦਿੱਤਾ, ਕਿਵੇਂ ਗੁਰੂ ਦੀ ਆਗਿਆ ਲੈ ਕੇ ਧਰੂ ਨੇ ਫਿਰ ਪਰਮੇਸ਼ਰ ਦਾ ਮਿਲਾਪ ਕੀਤਾ। ਹੁਣ ਜੋ ਜਿਹੜਾ ਪੜ੍ਹਿਆ ਹੋਊ ਉਹ ਤਾਂ ਸਰਵਣ ਕਰੂ, ਹੁਣ ਜਿਹਨੇ ਸੁਣਿਆ ਹੀ ਨਹੀਂ, ਪੜ੍ਹਿਆ ਹੀ ਨਹੀਂ, ਉਹਨੇ ਤਾਂ ਕਿੰਤੂ ਪਰੰਤੂ ਹੀ ਕਰਨਾ। ਤੇ ਇਸ ਕਰਕੇ ਮਹਾਰਾਜ ਕਹਿੰਦੇ ਭਾਈ ਜਿਹੜਾ ਪੜ੍ਹ ਸੁਣ ਕੇ ਭਲਾ ਨਹੀਂ ਨਾ ਕਮਾਉਂਦਾ, ਨਹੀਂ ਜੀ ਇਹ ਗੱਲ ਹੋ ਨਹੀਂ ਸਕਦੀ। ਤੇ ਮਹਾਰਾਜ ਕਹਿੰਦੇ ਉਹ ਫਿਰ ਸਿੱਧਾ ਨਰਕਾਂ ਨੂੰ ਜਾਊ। ਜਿਵੇਂ ਭੀਮ ਹੈ, ਭੀਮ ਨੂੰ ਉਹਦੇ ਗੁਰੂ ਨੇ ਸਾਰਾ ਦੱਸਤਾ ਸੀ ਵੀ ਤੈਨੂੰ ਕੋਹੜ ਹੋਣਾ। ਕਹਿੰਦਾ ਜੀ ਮੈਨੂੰ ਕੋਹੜ ਕਿਵੇਂ ਹੋ ਜੂ? ਕਹਿੰਦੇ ਇਸ ਤਰ੍ਹਾਂ ਹੋਣਾ, ਤੈਨੂੰ ਵਾਰ ਤਾਂ ਮੈਂ ਦੱਸ ਵੀ ਦਿੰਦਾ, ਪਰ ਤੇਰੇ ਨਾਲ ਬੀਤਣੀ ਬੀਤਣੀ ਹੈ, ਜੋ ਕਾਰ ਹੈ ਨਾ ਸੰਸਾਰ ਦੀ, ਜਿਹੜਾ ਵਿਧੀ ਦਾ ਵਿਧਾਨ ਹੋ ਕੇ ਰਹਿਣਾ। ਤਾਂ ਕਹਿਣ ਲੱਗੇ ਕਿਵੇਂ ਫਿਰ ਦੱਸੋ ਮੈਨੂੰ। ਕਹਿੰਦੇ ਰਾਜਨ ਇਹ ਗੱਲ ਇਉਂ ਹੋਣੀ ਹੈ ਕਿ ਘਸਮਾਨ ਦਾ ਜਦੋਂ ਯੁੱਧ ਹੋਇਆ, ਮਹਾਂਭਾਰਤ ਦਾ ਯੁੱਧ ਹੋਇਆ ਨਾ, ਤਾਂ ਤੁਸੀਂ ਉਹਦੀ ਵਾਰਤਾ ਸਰਵਣ ਕਰੋਗੇ। ਕਿਵੇਂ ਕਿ ਤੁਸੀਂ ਘੋੜੇ ਖਰੀਦਣ ਜਾਣਾ ਤਾਂ ਹੱਥੋਂ ਉੱਥੇ ਬ੍ਰਹਮ ਹੱਤਿਆ ਹੋ ਜਾਣੀ, ਘੋੜਿਆਂ ਦੇ ਪਿੱਛੇ ਕੋਈ ਬ੍ਰਾਹਮਣ ਨੇ ਤਰਕ ਕਰ ਦੇਣੀ ਹੈ, ਤੁਸੀਂ ਗੁੱਸੇ 'ਚ ਉਹਨੂੰ ਮਾਰ ਦੇਣਾ, ਬ੍ਰਾਹਮਣ ਦਾ ਪਾਪ ਲੱਗ ਜਾਣਾ ਤੁਹਾਨੂੰ। ਉਹਦੇ ਬਾਅਦ ਤੇ ਫਿਰ ਤੁਹਾਨੂੰ ਮਹਾਂਭਾਰਤ ਦਾ, ਗੀਤਾ ਦਾ ਜਿਹੜਾ ਪਾਠ ਆ ਉਹ ਸਰਵਣ ਕਰਾਇਆ ਜਾਣਾ, ਦੱਸਿਆ ਜਾਣਾ ਕਿ ਜੋ ਭੀਮ ਸੀ ਪਾਂਡਵਾਂ ਦਾ ਭਰਾ, ਉਹਨੇ ਬੜੇ ਬਲ ਨਾਲ ਜਿਹੜਾ ਹਾਥੀ ਸੀ ਨਾ ਹਾਥੀ, ਉਹਨੂੰ ਐਸਾ ਆਕਾਸ਼ ਦੇ ਵਿੱਚ ਚਲਾ ਕੇ ਮਾਰਿਆ, ਹੁਣ ਤੱਕ ਉਹ ਵਾਪਸ ਪਿੰਜਰ ਵੀ ਵਾਪਸ ਨਹੀਂ ਉਹਦੇ ਆਏ, ਇਤਨਾ ਬਲ ਸੀ ਉਹਦੇ ਅੰਦਰ। ਕਹਿੰਦੇ ਇਸ ਗੱਲ ਤੋਂ ਤੂੰ ਨੱਕ ਚੜਾਉਣਾ ਵੀ ਇਤਨਾ ਭਾਰਾ ਹਾਥੀ ਇੱਕ ਇਨਸਾਨ ਕਿਵੇਂ ਘੁਮਾ ਕੇ ਧਰਤੀ ਤੋਂ ਆਕਾਸ਼ ਵੱਲ ਚਲਾ ਦੂ ਤੇ ਕਿਵੇਂ ਹੋ ਸਕਦਾ? ਤੇ ਤੂੰ ਇਸ ਗੱਲ ਦੇ ਅੰਦਰ ਜਾਣਾ ਹੈ ਕਿ ਇੱਕ ਇਨਸਾਨ ਹਾਥੀ ਨੂੰ ਕਿਵੇਂ ਚੁੱਕ ਸਕਦਾ ਹੈ ਔਰ ਉਹਦੇ ਕੋਲ ਇਤਨਾ ਬਲ ਕਿਵੇਂ ਕਿ ਉਹ ਆਕਾਸ਼ ਵਿੱਚ ਛੱਡ ਦੇਵੇ, ਤੇ ਇਸ ਕਰਕੇ ਕਹਿੰਦੇ ਤੈਨੂੰ ਕੋਹੜ ਹੋ ਜਾਣਾ। ਤਾਂ ਗੱਲ ਉਦਾਂ ਹੀ ਹੋਈ, ਦੱਸਿਆ ਵੀ ਗਿਆ ਸਾਰਾ ਕੁਛ, ਉਹਨੂੰ ਪਹਿਲਾਂ ਭਵਿੱਖਬਾਣੀ ਵੀ ਦਿੱਤੀ ਗਈ ਵੀ ਇੱਦਾਂ ਹੋਣਾ, ਪਰ ਉਹ ਚਾਹ ਕੇ ਵੀ ਕਹਿੰਦੇ ਉਸ ਗੱਲ ਨੂੰ ਟਾਲ ਨਾ ਸਕਿਆ, ਉਹਨੂੰ ਕੋਹੜ ਹੋ ਕੇ ਹੀ ਰਿਹਾ। ਇਸ ਕਰਕੇ ਮਹਾਰਾਜ ਜੀ ਨੇ ਹੁਣ ਪੜ੍ਹ ਸੁਣ ਲਿਆ ਭਾਈ, ਜਿਹਨੂੰ ਗੱਲ ਦਾ ਪਤਾ ਲੱਗ ਜਾਵੇ, ਸੱਚ ਅੱਗੇ ਆ ਜਾਵੇ ਵੀ ਆਹ ਕਰਮ ਨਹੀਂ ਜੇ ਕਰਨਾ। ਜਦੋਂ ਕਹਿ ਹੀ ਦਿੱਤਾ, ਆਮ ਆਪਾਂ ਨੂੰ ਆਦਤ ਆ ਨਾ ਛੁਰੀ ਦੀ, ਕਿਰਪਾਨ ਦੀ, ਕੋਈ ਚੀਜ਼ ਤਿੱਖੀ ਧਾਰ ਚੈੱਕ ਕਰਨ ਲੱਗ ਜਾਂਦੇ ਆਪਾਂ ਹੱਥ ਮਾਰ ਕੇ, ਪਤਾ ਹੁੰਦਾ ਨਾ, ਗਿਆਨ ਹੁੰਦਾ ਵੀ ਜੇ ਧਾਰ ਫਿਰ ਗਈ ਤੇ ਖੂਨ ਨਿਕਲਣਾ ਹੀ ਨਿਕਲਣਾ, ਉਹਨੇ ਅੰਗ ਵੱਢ ਦੇਣਾ, ਪਰ ਫਿਰ ਵੀ ਚੈੱਕ ਹੁੰਦਾ। ਆਪਾਂ ਆਪਣੀ ਆਦਤ ਤੋਂ ਮਜਬੂਰ ਆ, ਦੇਹਨੇ ਹੱਥ ਲਾ ਕੇ ਜੋ ਖੂਨ ਨਿਕਲਦਾ ਫਿਰ ਆਪਾਂ ਕਹਿੰਦੇ ਤੈਨੂੰ ਪਤਾ ਨਹੀਂ ਸੀ। ਉਸੇ ਤਰ੍ਹਾਂ ਮਹਾਰਾਜ ਕਹਿੰਦਾ ਵੀ ਜਿਹੜਾ ਪੜ੍ਹ ਸੁਣ ਕੇ ਵਿਚਾਰਦਾ ਨਹੀਂ ਭਾਈ, ਉਹਨੂੰ ਕਮਾਉਂਦਾ ਨਹੀਂ, ਉਹ ਨਰਕਾਂ ਨੂੰ ਜਾਊਗਾ। ਕਰੈ ਖਾਲਸਾ ਕੇ ਹਿਤ ਬਾਨੀ, ਹਮ ਭੀ ਕੇਤਕ ਕਰੈ ਬਖਾਨੀ। ਅਸੀਂ ਖਾਲਸੇ ਵਾਸਤੇ ਬਾਣੀ ਦੀ ਰਚਨਾ ਕਰਦੇ ਹਾਂ, ਅਸੀਂ ਵੀ ਕਾਫੀ ਬਾਣੀ ਲਿਖੀ ਹੈ। ਆਦ ਮਹਾਭਾਰਤ ਜੇ ਆਨ, ਭਾਖਾ ਸਭ ਕੀ ਕਰਤ ਸੁਜਾਨ। ਜਿਹੜੇ ਆਦ ਮਹਾਭਾਰਤ ਦੇ ਗ੍ਰੰਥ ਨੇ ਨਾ, ਉਹਨਾਂ ਸਭ ਗ੍ਰੰਥਾਂ ਨੂੰ ਚਤਰ ਕਵੀ ਬ੍ਰਿਜ ਭਾਸ਼ਾ ਵਿੱਚ ਤਰਜਦੇ ਆ। ਕਹਿੰਦੇ ਵੱਡੇ ਵੱਡੇ ਕਵੀਆਂ ਨੇ ਮਹਾਭਾਰਤ ਨੂੰ ਬ੍ਰਿਜ ਭਾਸ਼ਾ ਵਿੱਚ ਤਰਜਿਆ, ਭਾਵ ਕਿ ਅਨੁਵਾਦ ਕੀਤਾ। ਤਾਂ ਇਸ ਤਰ੍ਹਾਂ ਮਹਾਰਾਜ ਕਹਿੰਦੇ ਉਹ ਗ੍ਰੰਥਾਂ ਦੀ ਰਚਨਾ ਹੋਈ ਤੇ ਕਈ ਭਾਸ਼ਾ ਦੇ ਵਿੱਚ ਉਹਨੂੰ ਅਨੁਵਾਦ ਕੀਤਾ ਗਿਆ। ਸੋ ਹਮ ਪੰਥ ਹੇਤ ਕਰ ਵਾਵੈ, ਪਠ ਹੈ ਆਪ ਸਭ ਹੁਣ ਸੁਣਾਵੈ। ਤਾਂ ਪਿਤਾ ਜੀ ਕਹਿਣ ਲੱਗੇ ਅਸੀਂ ਪੰਥ ਵਾਸਤੇ ਜੇ ਤਰ ਤਰਜਮੇ ਆ ਕਰਵਾ ਰਹੇ ਹਾਂ, ਆਪ ਇਸ ਨੂੰ ਵੀ ਪੜ੍ਹੋ, ਸਭਨਾਂ ਨੂੰ ਸੁਣਾਵੋ। ਕਿਉਂ? ਹੁਤੇ ਵਜੰਤਾ ਵੰਜਾ ਕਬ ਗੁਰ ਪਾਸ, ਸਭ ਹੀ ਬਾਣੀ ਕਰੈ ਪ੍ਰਕਾਸ਼।
ਮਹਾਰਾਜ ਕਹਿੰਦੇ ਇਸ ਕਰਕੇ ਕਿਉਂਕਿ ਆਪ ਗੁਰੂ ਜੀ ਕਵੀ ਸਨ ਤੇ ਸਾਰਿਆਂ ਦੀ ਕਵਿਤਾਵਾਂ ਦੀ ਰਚਨਾ ਕਰਦੇ ਸਨ, ਤੇ ਮਹਾਰਾਜ ਕਹਿੰਦੇ ਇਸ ਕਰਕੇ ਭਾਵੇਂ ਸਿੱਖ ਹੈ, ਸ਼ਾਇਦ ਤੁਹਾਨੂੰ ਇਸ ਗੱਲ ਦਾ ਗਿਆਨ ਹੋਵੇ ਕਿ ਕਲਰ ਮਹਾਰਾਜ ਨੇ ਪੰਜਾਂ ਸਿੰਘਾਂ ਨੂੰ ਸਾਜ ਕੇ ਬਾਅਦ ਵਿੱਚ ਕਾਂਸੀ ਭੇਜਿਆ ਸੀ। ਆਪਾਂ ਸਰਵਣ ਕਰਦੇ ਹਾਂ ਨਹੀਂ, ਪੰਜਾਂ ਸਿੰਘਾਂ ਨੂੰ ਮਹਾਰਾਜ ਨੇ ਕਾਂਸੀ ਭੇਜਿਆ, ਨਿਰਮਲੇ ਬਣਾਏ ਭੇਖ ਦੇ ਵਿੱਚ, ਹਰਿਦੁਆਰ ਭੇਜਿਆ ਗਿਆ ਉਹਨਾਂ ਨੂੰ। ਕਾਹਦੇ ਵਾਸਤੇ? ਮਹਾਰਾਜ ਕਹਿੰਦੇ ਇਸ ਕਰਕੇ ਕਿ ਤੁਸੀਂ ਜਿਹੜੇ ਹਿੰਦੂਆਂ ਦੇ ਗ੍ਰੰਥ ਆ ਨਾ, ਉਹਨਾਂ ਦਾ ਵੀ ਗਿਆਨ ਪ੍ਰਾਪਤ ਕਰੋ, ਕਿਉਂਕਿ ਬਹੁਤੀਆਂ ਗੱਲਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਿੰਦੂ ਵੇਦਾਂ ਗ੍ਰੰਥਾਂ ਵਿੱਚੋਂ ਲਈਆਂ ਗਈਆਂ। ਜਿਵੇਂ ਆਪਾਂ ਗੱਲ ਕੀਤੀ ਧਰੂਹ ਪ੍ਰਹਿਲਾਦ, ਤਾਂ ਉਹਦਾ ਜਿਹੜਾ ਹੁਣ ਜੇ ਵਿਸਥਾਰ ਜੀਵਨ ਚਾਹੀਦਾ ਪਤਾ ਆਪਾਂ ਨੂੰ ਵੇਦ ਸ਼ਾਸਤਰ ਪੜ੍ਹਨੇ ਪੈਣੇ ਆ। ਮਹਾਰਾਜ ਕਹਿੰਦੇ ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਇਹਦਾ ਉੱਥੋਂ ਪਤਾ ਲੱਗਣਾ ਵੀ ਧਰੂ ਪ੍ਰਹਿਲਾਦ ਕੌਣ ਸੀ, ਕਿੱਥੋਂ ਆਇਆ, ਕਿਵੇਂ ਨਾਮ ਜਪਿਆ ਉਹਨਾਂ ਨੇ। ਰਾਮ ਗਇਓ ਰਾਵਣ ਗਇਓ ਬਹੁ ਜਾਂ ਕੋ ਬਹੁ ਪਰਵਾਰ। ਰਾਮ ਕੌਣ ਸੀ, ਰਾਵਣ ਕੌਣ ਸੀ, ਉੱਥੋਂ ਹੀ ਪਤਾ ਲੱਗਣਾ। ਤੇ ਮਹਾਰਾਜ ਕਹਿੰਦੇ ਇਸ ਕਰਕੇ ਭਾਈ ਉਹ ਜੋ ਹਿੰਦੂਆਂ ਦੇ ਗ੍ਰੰਥ ਆ ਤੁਹਾਨੂੰ ਪੜ੍ਹਨੇ ਚਾਹੀਦੇ, ਉਹਨਾਂ ਦਾ ਵੇਦ ਗਿਆਨ ਤੁਹਾਨੂੰ ਹੋਣਾ ਚਾਹੀਦਾ। ਮਾਰਕੰਡੇ ਸੇ ਕੋ ਅਧਿਕਾਈ, ਜਿਹੜੇ ਤਿੰਨ ਧਰਮ ਮੁੰਡ ਮਿਲਾਏ। ਹੁਣ ਮਾਰਕੰਡੇ ਕੌਣ ਹੋਇਆ, ਉਹਦਾ ਗਿਆਨ ਵੀ ਸਾਨੂੰ ਉੱਥੋਂ ਮਿਲਣਾ, ਕਿਉਂਕਿ ਮਾਰਕੰਡੇ ਰਿਸ਼ੀਆਂ ਦਾ ਪੁੱਤਰ ਸੀ, ਰਿਸ਼ੀਆਂ ਦਾ ਪੁੱਤਰ ਸੀ ਤੇ ਸੱਤ ਸਾਲ ਦੀ ਉਮਰ ਵਿੱਚ ਉਹਦੀ ਮੌਤ ਸੀ, ਅਲਪਾਜੂ ਸੀ। ਤਾਂ ਰਿਸ਼ੀਆਂ ਨੇ, ਪਿਤਾ ਨੇ ਜਦੋਂ ਉਹਦੀ ਨੇੜੇ ਹੋਈ ਉਮਰ ਤੇ ਨਾਲ ਦੇ ਰਿਸ਼ੀਆਂ ਨਾਲ ਸਲਾਹ ਕੀਤੀ ਵੀ ਇਹਨੇ ਥੋੜ੍ਹੇ ਸਮੇਂ 'ਚ ਚੜ੍ਹਾਈ ਕਰ ਜਾਣਾ, ਮੇਰੇ ਘਰੇ ਮਸਾਂ ਦਾ ਪੁੱਤਰ ਹੋਇਆ ਤੇ ਮੈਂ ਇਹਨੂੰ ਮਰਨ ਕਿਵੇਂ ਦੇ ਦੂੰ, ਤੁਸੀਂ ਕੋਈ ਜੁਗਤੀ ਕੋਈ ਮੁਕਤੀ ਦਿਓ ਇਹਨੂੰ। ਤਾਂ ਸਾਰਿਆਂ ਨੇ ਸਲਾਹ ਕੀਤੀ ਵੀ ਤੁਸੀਂ ਜਾ ਕੇ ਭਗਵਾਨ ਸ਼ਿਵ ਸ਼ੰਕਰ ਦੇ ਜਿਹੜੇ ਹੈਗੇ ਨਾ ਉਹਦੀ ਸ਼ਰਨ 'ਚ ਜਾਓ, ਕਿਉਂਕਿ ਉਹ ਕਾਲ ਰੂਪ ਹੈ, ਉਹ ਹੀ ਤੁਹਾਡਾ ਕੋਈ ਹੱਲ ਕਰ ਸਕਦਾ, ਉਹਦੀ ਆਰਾਧਨਾ ਕਰੋ। ਤਾਂ ਉਹਨਾਂ ਨੇ ਸ਼ਿਵ ਜੀ ਭਗਵਾਨ ਦੀ ਜਿਹੜੀ ਉਹ ਆਰਾਧਨਾ ਉਹ ਆਰੰਭ ਕੀਤੀ, ਵਿਧੀ ਵਿਧਾਨ ਰਿਸ਼ੀਆਂ ਵੱਲੋਂ ਦੱਸਿਆ ਗਿਆ। ਤਾਂ ਉਹ ਪੂਜਾ ਅਰਚਨਾ ਬੜੀ ਸ਼ਰਧਾ ਭਾਵਨਾ ਨਾਲ ਕਰਦਾ ਰਿਹਾ। ਜਦੋਂ ਅੰਤ ਵੇਲਾ ਆਇਆ, ਜਮਰਾਜ ਜੀ ਆ ਗਏ, ਪੂਜਾ ਕਰਦੇ ਨੂੰ ਉਹਦੇ ਪ੍ਰਾਣ ਹਰਨ ਲੱਗੇ। ਤਾਂ ਉਹਨੇ ਜੋ ਮ੍ਰਿਤੂ ਮੋਕਸ਼ ਮੰਤਰ ਆਪਾਂ ਹਿੰਦੂ ਵੇਦਾਂ ਦੇ ਵਿੱਚੋਂ ਸਰਵਣ ਕਰਦੇ ਹਾਂ, ਉਹਦਾ ਉਚਾਰਨ ਉਸ ਵੇਲੇ ਕੀਤਾ ਡਰ ਦੇ ਵਿੱਚ। ਤਾਂ ਭਗਵਾਨ ਜੀ ਪ੍ਰਗਟ ਹੋ ਗਏ ਤੇ ਜਮਰਾਜ ਨੂੰ ਕਹਿੰਦਾ ਬਈ ਪਿੱਛੇ ਹੋ ਜਾ, ਕਿਉਂਕਿ ਹੁਣ ਸਾਡੀ ਸ਼ਰਨ ਦੇ ਵਿੱਚ ਆ ਇਹ ਤੇ ਅਸੀਂ ਇਹਨੂੰ ਕੁਝ ਨਹੀਂ ਹੋਣ ਦੇਣਾ। ਕਹਿੰਦੇ ਮਹਾਰਾਜ ਦਾ ਅੰਤ ਸਮਾਂ ਆ ਗਿਆ, ਮੈਂ ਕਾਲ ਆ, ਇਹਦਾ ਜਿਹੜੀ ਉਮਰ ਆ ਉਹ ਪੂਰੀ ਹੋ ਗਈ। ਭਗਵਾਨ ਕਹਿਣ ਲੱਗੇ ਜੇ ਤੂੰ ਕਾਲ ਆ ਤਾਂ ਅਸੀਂ ਮਹਾਕਾਲ ਆ।
ਅਸੀਂ ਇਹਦੀ ਜਾਨ ਬਖਸ਼ਣੀ, ਇਹਨੂੰ ਤੁਸੀਂ ਮਾਰ ਨਹੀਂ ਸਕਦੇ, ਸਾਡੀ ਸ਼ਰਨ ਵਿੱਚ ਹੈ। ਭਗਵਾਨ ਸ਼ੰਕਰ ਦੇ ਕਹਿਣ ਦੇ ਉੱਤੇ ਜਮਰਾਜ ਜੀ ਵਾਪਸ ਚਲੇ ਗਏ। ਸੌ ਸਾਲ ਦੀ ਆਯੂ ਬਖਸ਼ੀ ਫਿਰ ਭਗਵਾਨ ਨੇ। ਤੇ ਉਹ ਮਾਰਕੰਡੇ ਜੀ ਬਾਅਦ ਚੋਂ ਜਾ ਕੇ ਕਿੱਡੇ ਵੱਡੇ ਰਿਸ਼ੀ ਬਣੇ, ਸੌ ਤੋਂ ਵੱਧ ਗ੍ਰੰਥਾਂ ਦੀ ਉਹਨਾਂ ਨੇ ਰਚਨਾ ਕੀਤੀ। ਕਿੱਡੇ ਗ੍ਰੰਥ, ਕਿੱਡਾ ਵੇਦਾਂਤ ਉਹਨਾਂ ਨੇ ਫਿਰ ਸੰਸਾਰ ਨੂੰ ਰਚ ਕੇ ਦਿੱਤਾ। ਤਾਂ ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ, ਤੇ ਮਹਾਰਾਜ ਨੇ ਫਿਰ ਪੰਜਾਂ ਸਿੰਘਾਂ ਨੂੰ ਵੀ ਭੇਜਿਆ ਨਾ ਜਾ ਕੇ, ਭਾਈ ਉਹ ਗਿਆਨ ਨੂੰ, ਗੂੜ੍ਹ ਨੂੰ ਹਾਸਲ ਕਰੋ। ਵੀ ਜੇ ਤੁਸੀਂ ਕੱਲ੍ਹ ਨੂੰ, ਜਿਵੇਂ ਆਪਾਂ ਹੁਣ ਕਥਾ ਕਰ ਰਹੇ ਹਾਂ, ਸਰਵਣ ਕਥਾ ਕਰਨੀ, ਤੁਹਾਨੂੰ ਹਰੇਕ ਗੱਲ ਦਾ, ਹਰੇਕ ਵਿਧੀ ਦਾ ਪਤਾ ਹੋਵੇ ਵੀ ਕਿਹੜੇ ਅੱਖਰ ਦਾ ਕੀ ਅਰਥ ਹੈ, ਕੀ ਕੀ ਨਿਕਲਦਾ ਹੈ, ਹਿੰਦੂ ਧਰਮ ਕੀ ਕਹਿੰਦਾ ਹੈ, ਸਿੱਖ ਧਰਮ ਕੀ ਕਹਿੰਦਾ ਹੈ, ਈਸਾਈ ਬੋਧੀ ਕੀ ਕਹਿੰਦੇ, ਇੱਥੇ ਮੁਸਲਮਾਨ ਧਰਮ ਦਾ ਕੀ ਫਿਰਕਾ ਹੈ। ਤੁਸੀਂ ਹਰ ਪਾਸੋਂ ਜਵਾਬਦੇਹ ਹੋਵੋ। ਮਹਾਰਾਜ ਇਸ ਕਰਕੇ ਸਾਰੀ ਵਿੱਦਿਆ ਵਰਤਾਂਤ ਆਪਣੇ ਸਿੱਖਾਂ ਨੂੰ ਪੜ੍ਹਾਇਆ। ਤਾਂ ਮਹਾਰਾਜ ਨੇ ਇਸ ਕਰਕੇ ਅਸੀਂ ਵੀ ਇਹ ਜੋ ਤਰਮ ਤਰਜਮਾ ਹੈ, ਭਾਵ ਕਿ ਅਨੁਵਾਦ ਹੈ ਨਾ ਹੋਰ ਭਾਸ਼ਾਵਾਂ ਦਾ ਪੰਜਾਬੀ ਵਿੱਚ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਾਂ ਸਰਵਣ ਕਰਦੇ ਹਾਂ ਨਾ, ਪਿੱਛੇ ਜੇ ਵਿਵਾਦ ਵੀ ਉੱਠਿਆ ਸੀ ਵੀ ਗੁਰੂ ਗੋਬਿੰਦ ਸਿੰਘ ਦੀ ਵੀ ਰਮਾਇਣ ਹੈ। ਰਮਾਇਣ ਤਾਂ ਜਿਹੜੀ ਲਿਖੀ ਗਈ ਉਹੀ ਹੈ, ਪਰ ਮਹਾਰਾਜ ਨੇ ਉਹਦਾ ਪੰਜਾਬੀ 'ਚੋਂ ਲੱਥਾ ਕੀਤਾ ਸੀ। ਕਈ ਗ੍ਰੰਥਾਂ ਦਾ ਲੱਥਾ ਮਹਾਰਾਜ ਕਲਗੀਧਰ ਪਿਤਾ ਜੀ ਨੇ ਪੰਜਾਬੀ 'ਚ ਕਰਕੇ ਉਹ ਦਸਮ ਵਿੱਚ ਆਪਣਾ ਅਨੁਵਾਦ ਕੀਤਾ। ਸਿੱਖਾਂ ਨੂੰ ਕਿਹਾ ਵੀ ਇਹ ਪੜ੍ਹੋ, ਤੁਹਾਨੂੰ ਇੱਥੋਂ ਗਿਆਨ ਮਿਲੂਗਾ। ਇਸ ਕਰਕੇ ਮਹਾਰਾਜ ਕਹਿੰਦੇ ਸਭ ਗ੍ਰੰਥਾਂ ਨੂੰ ਪੜ੍ਹਨਾ, ਉਹਨਾਂ ਨੂੰ ਸਰਵਣ ਕਰਨਾ, ਉਹਨਾਂ 'ਤੇ ਖੋਜ ਕਰਨੀ ਕੋਈ ਮਾੜੀ ਨਹੀਂ ਹੈ। ਸਭ ਦਾ ਸਤਿਕਾਰ ਕਰਨਾ, ਸਭ ਦੇ ਨਾਲ ਪਿਆਰ ਕਰਨਾ, ਕਿਸੇ ਦੇ ਨਾਲ ਕਿਸੇ ਵੀ ਪ੍ਰਕਾਰ ਦਾ ਭੇਦਭਾਵ ਨਹੀਂ ਰੱਖਣਾ। ਹਾਂ, ਨਿਸ਼ਚਾ ਗੁਰੂ ਗ੍ਰੰਥ ਸਾਹਿਬ 'ਤੇ ਰੱਖਣਾ ਹੈ। ਪਾਠ, ਭਜਨ, ਸੇਵਾ, ਪੂਜਾ ਉਹਨਾਂ ਦੀ ਵੀ ਕਰਨੀ ਹੈ। ਤਾਂ ਇਸ ਕਰਕੇ ਮਹਾਰਾਜ ਕਹਿੰਦੇ ਸਭ ਦਾ ਸਤਿਕਾਰ ਕਰਦੇ ਹਾਂ, ਗਿਆਨ ਨੂੰ ਪ੍ਰਾਪਤ ਕਰਨਾ। ਜਿਹੜੀ ਗੱਲ ਗਿਆਨ ਦੀ, ਜਿੱਥੋਂ ਗਿਆਨ ਮਿਲਦਾ ਉਹਨੂੰ ਲੈ ਲੈਣਾ ਚਾਹੀਦਾ। ਦੱਤਾਤਰੇਵ ਹੋਇਆ ਨਾ, ਉਹਨੇ ਚੌਵੀ ਗੁਰੂ ਧਾਰਨ ਕੀਤੇ, ਆਪਣੇ ਤੋਂ ਇੱਕ ਨਹੀਂ ਸਮਝਦਾ, ਇੱਕ ਨਹੀਂ ਬਣਦਾ। ਉਹਨੇ ਕਊਆਂ ਤੋਂ, ਧਰਤੀ ਤੋਂ, ਪੱਥਰ ਤੋਂ, ਜਾਨਵਰਾਂ ਤੋਂ ਵੀ ਵਿੱਦਿਆ ਲਈ ਵੀ ਕਿਵੇਂ ਕਾਂਛੀ ਧਰਤੀ ਤੋਂ ਸਿੱਖਿਆ ਲਈ ਵੀ ਥਿਰ ਰਹੇ, ਸਭ ਚੰਗੇ ਮਾੜੇ ਨੂੰ ਝੱਲਦੇ, ਜਿੰਨਾ ਕੋਈ ਮਰਜ਼ੀ ਇਹ ਤੇ ਆਪਣਾ ਗੁੱਸਾ ਕਰ ਲਵੇ, ਆਪਣਾ ਕ੍ਰੋਧ ਜਤਾ ਲਏ, ਤੇ ਜਿੰਨਾ ਮਰਜ਼ੀ ਕੋਈ ਇਹ ਤੇ ਅੱਤਿਆਚਾਰ ਕਰ ਲਵੇ, ਪਰ ਇਹ ਸ਼ਾਂਤ ਹੈ। ਸ਼ਾਂਤ ਸੁਭਾਅ ਰੱਖਣਾ ਉਹਨੇ ਧਰਤੀ ਤੋਂ ਸਿੱਖਿਆ ਵੀ ਸਭ ਦਾ ਨਾਲ ਪਿਆਰ ਰੱਖਣਾ, ਪ੍ਰੇਮ ਵਿੱਚ ਰਹਿਣਾ, ਸਭ ਦੇ ਨਾਲ ਵਰਤਾਓ ਇੱਕੋ ਜਿਹਾ ਰੱਖਣਾ। ਕੋਈ ਧਰਤੀ ਦੀ ਸੇਵਾ ਕਰਦਾ ਉਹਨੂੰ ਵੀ ਉਹ ਅਨਾਜ ਦਿੰਦੀ ਹੈ, ਜੇ ਕੋਈ ਨਹੀਂ ਵੀ ਕਰਦਾ ਉਹਨੂੰ ਵੀ ਉਹ ਅਨਾਜ ਦਿੰਦੀ ਹੈ ਵੱਡੇ ਹਿਰਦੇ ਨਾਲ। ਤਾਂ ਥਿਰ ਰਹਿਣਾ, ਸ਼ਾਂਤੀ ਰੱਖਣੀ ਉਹਨੇ ਧਰਤੀ ਤੋਂ ਸਿੱਖਿਆ। ਸ਼ਾਂਤ ਰਹਿਣਾ ਉਹਨੇ ਥਿਰਤਾ ਰੱਖੀ ਪਰਬਤਾਂ ਤੋਂ ਵੀ ਜੋ ਮਰਜ਼ੀ ਹੋਈ ਜਾਵੇ, ਚੰਗਾ ਮਾੜਾ ਕੋਈ ਬੋਲੀ ਜਾਵੇ, ਹਨੇਰੀ ਵੀ ਆਉਂਦੀ ਹੈ ਨਾ, ਝੱਖੜ ਵੀ ਆਉਂਦਾ, ਪੱਥਰ ਸ਼ਾਂਤ ਖੜ੍ਹੇ ਰਹਿੰਦੇ। ਕੁਛ ਕਹਿੰਦੇ ਆ, ਕਹਿੰਦੇ ਹਰ ਮੁਸੀਬਤ ਦੇ ਵਿੱਚ ਸ਼ਾਂਤ ਰੱਖਣਾ। ਆਪਣੇ ਜੋ ਕੋਈ ਉੱਚੀ ਬੋਲ ਪਏ ਤੇ ਆਪਾਂ ਥਿੜਕ ਜਾਂਦੇ ਹਾਂ, ਗੁੱਸਾ ਆ ਜਾਂਦਾ, ਕ੍ਰੋਧਵਾਨ ਹੋ ਜਾਂਦੇ ਹਾਂ। ਕਹਿੰਦੇ ਨਹੀਂ, ਕੋਈ ਵੀ ਸਮਾਂ ਬਤੀਤ ਹੁੰਦਾ ਉਹ 'ਚ ਸ਼ਾਂਤ ਰਹੋ, ਖਲੋਤੇ ਰਹੋ ਸ਼ਾਂਤੀ ਵਿੱਚ ਹੀ, ਕਿਉਂਕਿ ਜੋ ਅਗਲੇ ਨੇ ਗੁੱਸਾ ਕਰਤਾ ਬਰੋਬਰ ਬੋਲ ਪਏ, ਕੰਮ ਵੱਧ ਜਾਣਾ, ਲੜ ਪੈਣਾ, ਕੁੱਟਮਾਰ ਹੋ ਜਾਣੀ ਹੈ। ਜੇ ਸ਼ਾਂਤ ਰਹਾਂਗੇ ਤਾਂ ਉਹ ਥੋੜ੍ਹੇ ਚਿਰ ਬਾਅਦ ਗੁੱਸਾ ਜਿਹੜਾ ਉਹ ਟੈਲਾ ਹੋ ਜਾਊ। ਕਾਂ ਤੋਂ ਸਿੱਖਿਆ ਵੀ ਸਭ ਨੂੰ ਤਿਆਗ ਵਿੱਚ ਹੀ ਲਾਭ ਹੈ। ਬੁਰਕੀ ਲੈ ਕੇ ਉੱਡਿਆ ਨਾ, ਕਾਵਾਂ ਦੀਆਂ ਡਾਰਾਂ ਉਹਦੇ ਮਗਰ ਖੋਹਣ ਵਾਸਤੇ, ਪਰ ਜਦੋਂ ਉਹਨੇ ਉਹ ਬੁਰਕੀ ਨੂੰ ਤਿਆਗ ਤਾਂ ਛੱਡਤਾ, ਸਾਰੇ ਉਹ ਬੁਰਕੀ ਮਗਰ ਹੋ ਗਏ, ਉਹਦਾ ਖਹਿੜਾ ਸਭ ਨੇ ਛੱਡਤਾ। ਇਸ ਕਰਕੇ ਕਹਿੰਦੇ ਤਿਆਗ ਦੇ ਵਿੱਚ ਹੀ ਕਹਿੰਦੇ ਲਾਭ ਹੈ। ਜੇ ਬਹੁਤਾ ਚੀਜ਼ ਚੀਜ਼ ਦਾ ਮੋਹ ਕਰੋਗੇ ਤਾਂ ਤੁਹਾਡੀ ਦੁਨੀਆ ਮਗਰ ਮਗਰ ਝੁੰਡਾ ਬਣ ਬਣੀ ਰਹੂਗੀ, ਪਰ ਜੇ ਤਿਆਗੀ ਹੋ ਜਾਓਗੇ ਤੇ ਤੁਹਾਨੂੰ ਸਾਰੇ ਛੱਡ ਦੇਣਗੇ। ਤਿਆਗ ਦੇ ਵਿੱਚ ਹੀ ਲਾਭ ਹੈ। ਇਸ ਤਰ੍ਹਾਂ ਕਰਕੇ ਉਹਨੇ ਹਰ ਇੱਕ ਚੀਜ਼ ਵਸਤੂ ਤੋਂ, ਜਾਨਵਰਾਂ ਪੰਛੀਆਂ ਤੋਂ, ਸੱਪ ਤੋਂ ਚੌਵੀ ਗੁਰੂ ਬਣਾ ਕੇ ਬਿਆਨ ਲਿਆ। ਤੇ ਮਹਾਰਾਜ ਨੇ ਇਸ ਕਰਕੇ ਸਾਰਿਆਂ ਤੋਂ ਭਾਈ ਜੋ ਕਿਤੋਂ ਵੀ ਗਿਆਨ ਮਿਲਦਾ ਨਾ, ਉਹ ਲੈ ਲੈਣਾ ਚਾਹੀਦਾ ਹੈ। ਸਤਿਗੁਰ ਸਭ ਇਕੱਤਰ ਕਰਵਾਵੈ, ਪਤੇ ਦੀਰਘ ਪਰ ਲਿਖਵਾਵੈ। ਸਤਿਗੁਰੂ ਨੇ ਸਾਰੇ ਕਵੀਆਂ ਦੀਆਂ ਰਚਨਾਵਾਂ ਇਕੱਠੀਆਂ ਕਰਵਾਈਆਂ, ਫਿਰ ਵੱਡੇ ਪੱਤਰਾਂ ਉੱਤੇ ਲਿਖਵਾ ਕਰਕੇ ਨਾਮ ਗ੍ਰੰਥ ਕੋ ਵਿਦਿਆ ਸਾਗਰ, ਰਾਖਨ ਕੀਨੋ ਗੁਰ ਸ਼੍ਰੀ ਪ੍ਰਭ ਨਾਗਰ। ਕਿਤਾਬਾਂ ਦੀ ਜੋ ਇਕੱਤਰਤਾ ਕੀਤੀਆਂ ਗਈਆਂ ਕਿਤਾਬਾਂ ਸੀ ਨਾ, ਉਹ ਗ੍ਰੰਥ ਨੂੰ ਫਿਰ ਮਹਾਰਾਜ ਨੇ ਗ੍ਰੰਥ ਦਾ ਨਾਮ ਦੇ ਕੇ ਨਾ ਇਕੱਤਰ ਕਰਕੇ ਜੋ ਬਣੀ, ਤੇ ਨਾਮ ਪ੍ਰਵੀਨ ਸਤਿਗੁਰੂ ਜੀ ਨੇ ਵਿਦਿਆ ਸਾਗਰ ਰੱਖਿਆ। ਉਹ ਗ੍ਰੰਥ ਨੂੰ ਰਚ ਦਿੱਤਾ ਗਿਆ, ਕਵੀਆਂ ਦੇ ਵੱਲੋਂ ਜਿਹੜੀਆਂ ਰਚਨਾਵਾਂ ਸੀ ਉਹ ਇਕੱਠੀਆਂ ਕੀਤੀਆਂ ਗਈਆਂ, ਉਹਦਾ ਗ੍ਰੰਥ ਬਣ ਗਿਆ, ਉਹਦਾ ਨਾਮ ਫਿਰ ਮਹਾਰਾਜ ਨੇ ਵਿਦਿਆ ਸਾਗਰ ਰੱਖਿਆ। ਕਵਿਤਾ ਸਭਨ ਕੇ ਪਰਖੰਤੇ, ਜਿਮ ਤੁਮ ਤਾਰ ਸੋ ਛੰਦ ਬਣੰਤੇ। ਸਤਿਗੁਰੂ ਪਿਤਾ ਜੀ ਨੇ ਸਭ ਕਵੀਆਂ ਦੀਆਂ ਜਿਹੜੀਆਂ ਕਿਤਾਬਾਂ ਸੀ ਨਾ ਪਰਖਦੇ ਨੇ, ਜਿਵੇਂ ਕੋਈ ਵੱਧ ਘੱਟ ਉਹ ਛੰਦ ਬਣਾਉਂਦੇ ਹਨ ਨਾ, ਸਭ ਪ੍ਰਸੰਗ ਜਿਹੜੇ ਰਾਜ ਰੀਝ ਰੀਝ ਕੇ ਮੌਜ ਘਨੇਰੇ, ਲਾਖੋ ਦਰਬ ਕਰੋੜਨ ਕੇਰੇ। ਪ੍ਰਸੰਨ ਹੋ ਹੋ ਕੇ ਮਹਾਰਾਜ ਬਖਸ਼ਿਸ਼ਾਂ ਦਿੰਦੇ ਐ। ਲੱਖਾਂ ਕਰੋੜਾਂ ਦਾ ਧਨ ਮਹਾਰਾਜ ਨੇ ਵੰਡ ਦਿੱਤਾ ਕਵੀਆਂ ਨੂੰ, ਕਵੀਆਂ ਨੂੰ ਜਿਨ੍ਹਾਂ ਦੀਆਂ ਕਿਤਾਬਾਂ ਚੰਗੀਆਂ ਲੱਗੀਆਂ। ਕਵੀਆਂ ਕੋ ਆਗੇ ਬਿਰਤਾਂਤ, ਕਰੈ ਗ੍ਰੰਥ ਸਾ ਮਹਿ ਸਭ ਵਖਿਆਤ। ਅਸੀਂ ਕਵੀਆਂ ਦਾ ਹੋਰ ਵਰਤਾਂਤ ਇਸ ਗ੍ਰੰਥ ਦੇ ਵਿੱਚ ਅੱਗੇ ਜਾ ਕੇ ਪ੍ਰਗਟ ਕਰਾਂਗੇ। ਹੁਣ ਰੁੱਤ ਭਈ ਅਬ ਤੀਸਰ ਪੂਰੇ, ਸ਼੍ਰੀ ਕਲਗੀ ਧਰ ਕੇ ਕਥ ਰੂਰੀ। ਹੁਣ ਤੀਸਰੀ ਰੁੱਤ ਆ ਮਹਾਰਾਜ ਕਹਿੰਦੇ ਜਿਹੜੀ ਪੂਰੀ ਹੋ ਗਈ ਆ। ਕਲਗੀਧਰ ਪਿਤਾ ਜੀ ਇਹ ਸੁੰਦਰ ਕਥਾ ਹੈ।
ਪਠੈ ਪਠੈ ਸੁਣਹਿ ਉਪਜਾਵੈ ਪ੍ਰੇਮ, ਸਤਿਗੁਰ ਬਖਸ਼ੈ ਸਰੋਤਨ ਛੇਮ। ਪੜ੍ਹ ਸੁਣ ਕੇ ਕਹਿੰਦੇ ਪ੍ਰੇਮ ਪ੍ਰਗਟ ਕਰੋ, ਸਤਿਗੁਰੂ ਜੀ ਆਪਣੇ ਸਰੋਤਿਆਂ ਦਾ ਕਲਿਆਣ ਕਰਦੇ ਐ। ਤੇ ਦਸਾਂ ਪਾਤਸ਼ਾਹੀਆਂ ਦੇ ਚਰਨ ਮਨ ਲਾ ਕੇ ਕਵੀ ਸੰਤੋਖ ਸਿੰਘ ਜੀ ਨੇ ਇਹ ਕਵਿਤਾ ਬਣਾਈ ਹੈ। ਉਹ ਵਰਤਾਂਤ ਲਿਖਦੇ ਆ ਵੀ ਜੋ ਮਹਾਰਾਜ ਨੇ ਭਵਿੱਖਤ ਬਚਨ ਕੀਤੇ ਉਹਦੇ ਬਾਰੇ ਵਰਤਾਂਤ ਦਿੱਤਾ ਹੈ ਕਿ ਮਹਾਰਾਜ ਨੇ ਸਿੱਖਾਂ ਨੂੰ ਗਿਆਨ ਦੇਣ ਵਾਸਤੇ ਕਿਹੜੀਆਂ-ਕਿਹੜੀਆਂ ਰਚਨਾਵਾਂ ਕੀਤੀਆਂ, ਕਿਸ ਕਿਸ ਤਰ੍ਹਾਂ ਆਪਣੇ ਸਿੱਖਾਂ ਨੂੰ ਸਿੱਖਿਆ ਦਿੱਤੀ, ਗਿਆਨ ਤੋਂ ਪ੍ਰਗਟ ਕਰਵਾਇਆ। ਉਹ ਕਿਤਨੀ ਦੇਣ ਹੈ ਉਹਨਾਂ ਦੀ ਕਵੀਆਂ ਦੀ। ਭਾਈ ਸੰਤੋਖ ਸਿੰਘ ਜੀ ਚੂੜਾਮਣ। ਅੱਜ ਭਾਵੇਂ ਬਹੁਤੇ ਵਿਦਵਾਨ ਜਿਹੜੇ ਬਣੇ ਫਿਰਦੇ ਆ, ਉਹ ਮਾੜਾ ਚੰਗਾ ਕਹਿ ਰਹੇ ਆ ਉਹਨਾਂ ਨੂੰ, ਪਰ ਦਸਾਂ ਪਾਤਸ਼ਾਹੀਆਂ ਦਾ ਇਤਿਹਾਸ ਨੂੰ ਖੋਜਣਾ, ਉਹਦੇ ਬਾਰੇ ਫਿਰ ਕਿਤਾਬਾਂ ਗ੍ਰੰਥ ਲਿਖਣੇ, ਸੰਗਤ ਦੇ ਸਨਮੁਖ ਕਰਨਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਹਰ ਕੋਈ ਬੰਦਾ ਇਤਿਹਾਸ ਦੀ ਖੋਜ ਨਹੀਂ ਕਰ ਸਕਦਾ। ਕਿੱਡੀ ਦੇਣ ਉਹਨੇ ਦਿੱਤੀ, ਕਿੰਨੇ ਗ੍ਰੰਥ ਬਣਾ ਕੇ ਸਾਨੂੰ ਦਿੱਤੇ। ਔਰ ਅੰਤ ਹਰ ਗ੍ਰੰਥ ਦੇ ਵਿੱਚ ਇਹ ਲਿਖਿਆ ਵੀ ਜੇ ਭਾਈ ਸਿੱਖ ਕੌਮ ਨੂੰ ਮੇਰੇ ਵੱਲੋਂ ਖੁੱਲ੍ਹੀ ਛੁੱਟੀ ਹੈ ਵੀ ਕਿਤੇ ਕੋਈ ਪ੍ਰਸੰਗ, ਕੋਈ ਅੱਖਰ ਤਾਂਹ ਠਾਂ ਹੋ ਗਿਆ ਹੋਵੇ ਜਾਂ ਤੁਹਾਨੂੰ ਲੱਗਦਾ ਹੋਵੇ ਵੀ ਇਹ 'ਚ ਬਦਲਾਅ ਹੋ ਸਕਦਾ ਹੈ, ਇਹਨੂੰ ਤਬਦੀਲ ਕੀਤਾ ਜਾਣਾ ਚਾਹੀਦਾ ਹੈ ਜਾਂ ਕਰ ਸਕਦੇ ਹਾਂ, ਤਾਂ ਤੁਸੀਂ ਕਰ ਸਕਦੇ ਹੋ, ਮੇਰੇ ਵੱਲੋਂ ਕੋਈ ਰੋਕ ਨਹੀਂ ਹੈ। ਦਸਾਂ ਪਾਤਸ਼ਾਹੀਆਂ ਇਤਿਹਾਸ ਨਹੀਂ ਕੋਈ ਲਿਆ ਇਕੱਠਾ ਨਹੀਂ ਕਰ ਸਕਿਆ, ਇਹਨਾਂ ਨੇ ਵਰਤਾਂਤ ਸਾਰਾ ਦਿੱਤਾ। ਔਂ ਸਰਵਣ ਹੁੰਦਾ ਜਿਵੇਂ ਮਹਾਰਾਜ ਦੇ ਨਾਲ ਨਾਲ ਚੱਲੇ ਹੁੰਦੇ ਆ। ਸਾਰੀਆਂ ਕਥਾ ਕਹਾਣੀਆਂ, ਸਾਰਾ ਜੀਵਨ ਦਾ ਵਰਤਾਂਤ, ਕਿੱਥੇ ਕੀ ਹੋਇਆ, ਕਿੱਥੇ ਕੀ ਹੋਇਆ, ਸਾਰੀ ਖੋਜ। ਆਪਾਂ ਤਾਂ ਆਪਣਾ ਜੀਵਨ ਜਿਉਂ ਰਹੇ ਹਾਂ, ਆਪਾਂ ਨੂੰ ਤਾਂ ਆਪਣਾ ਨਹੀਂ ਯਾਦ ਹੈਗਾ ਵੀ ਬਚਪਨ ਤੋਂ ਲੈ ਕੇ ਹੁਣ ਤੱਕ ਅਸੀਂ ਕੀ ਕੀ ਕੀਤਾ। ਕੁਝ ਗੱਲਾਂ, ਕੁਝ ਵਿਚਾਰਾਂ ਸਾਡੇ ਯਾਦ ਹੈ, ਪਰ ਪੂਰਾ ਜੀਵਨ ਤਾਂ ਨਹੀਂ ਸਾਨੂੰ ਚੇਤੇ ਵੀ ਅਸੀਂ ਵੀਹ ਸਾਲ ਦੇ ਹਾਂ, ਪੰਜਾਹ ਸਾਲ ਦੇ, ਪੰਜਾਹ ਸਾਲ 'ਚ ਕੀ ਕੀ ਕੀਤਾ, ਕਿੰਨੇ ਦਿਨ ਬਿਤਾਏ, ਕਿੰਨੇ ਚੰਗੇ ਕਰਮ ਕੀਤੇ, ਕਿੰਨੇ ਮਾੜੇ ਕੀਤੇ, ਕਿੰਨਾ ਭਲਾ ਕੀਤਾ, ਕਿੰਨਾ ਪੁੰਨ ਕਮਾਇਆ, ਕਿੰਨਾ ਪਾਪ ਕੀਤਾ, ਕੋਈ ਨਹੀਂ ਪਤਾ। ਪਰ ਉਹਨੇ ਕਿੱਡੀ ਤਕੜੀ ਮਿਹਨਤ ਕਰਕੇ ਦਸਾਂ ਗੁਰੂਆਂ ਦਾ ਸਾਰਾ ਜੋ ਸੁਤੰਤਰ ਜੀਵਨ ਹੈ, ਗਿਆਨ ਦੀਆਂ ਗੱਲਾਂ ਸਾਖੀਆਂ ਦੇ ਰਾਹੀਂ ਵੇਦਾਂਤ ਬਣਾ ਕੇ ਸਾਨੂੰ ਦਿੱਤਾ। ਤਾਂ ਉਹ ਇਸ ਤਰ੍ਹਾਂ ਮਹਾਰਾਜ ਦੇ ਜੋ ਪਾਵਨ ਬਚਨ ਹੈ ਉਹ ਕਮਾ ਰਹੇ ਹੈ। ਆਪਾਂ ਵੀ ਸਤਿਗੁਰਾਂ ਦੇ ਬਲਿਹਾਰ ਜਾਈਏ, ਕੁਰਬਾਨ ਜਾਈਏ, ਇਹਨਾਂ ਮਹਾਰਾਜ ਦੀਆਂ ਸਿੱਖਿਆਵਾਂ ਤੋਂ, ਸਾਖੀਆਂ ਤੋਂ ਆਪਣੇ ਜੀਵਨ ਨੂੰ ਸੇਧ ਦਈਏ ਤੇ ਮਨੁੱਖਾ ਜਨਮ ਹੈ ਜੋ ਮਹਾਰਾਜ ਪਿਤਾ ਨੇ ਬਖਸ਼ਿਆ ਉਹਨੂੰ ਸਫਲ ਬਣਾਈਏ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।